ਜ਼ਿਲ੍ਹਾ ਪੱਧਰੀ ਸਿਵਲ ਹਸਪਤਾਲ ਤਰਨਤਾਰਨ ਦੇ ਵਿੱਚ ਮੌਜੂਦ ਨਸ਼ਾ ਛੁਡਾਊ ਕੇਂਦਰ ਬਾਹਰ ਦਵਾਈ ਲੈਣ ਪਹੁੰਚੇ ਮਰੀਜ਼ਾਂ ਨੇ ਹੰਗਾਮਾ ਕੀਤਾ। ਰੋਜ਼ਾਨਾ ਦਿੱਤੀ ਜਾਣ ਵਾਲੀ ਦਵਾਈ ਸਵੇਰ ਤੋਂ ਨਾ ਮਿਲਣ ਦੇ ਕਰਕੇ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਨਸ਼ੇ ਦੇ ਆਦੀ ਮਰੀਜ਼ਾਂ ਨੇ ਸਟਾਫ ਉੱਪਰ ਗੋਲੀਆਂ ਬਲੈਕ ਕਰਨ ਦੇ ਦੋਸ਼ ਵੀ ਲਗਾਏ ਨੇ। ਸੂਬੇ ਭਰ ਦੇ ਵਿੱਚ ਮੌਜੂਦਾ ਨਸ਼ਾ ਛੁਡਾਊ ਕੇਂਦਰਾਂ ਦਾ ਸਰਵਰ ਡਾਊਨ ਹੋਣ ਕਰਕੇ ਦਿੱਕਤ ਆਈ। ਬਿਨਾਂ ਦਵਾਈ ਲਈ ਮਰੀਜ਼ ਵਾਪਸ ਘਰ ਨੂੰ ਪਰਤੇ। ਜ਼ਿਲ੍ਹੇ ਦੇ ਵਿੱਚ ਮਨੋਰੋਗੀ ਮਾਹਿਰ ਡਾਕਟਰ ਦੀਆਂ ਸਾਰੀਆਂ ਪੋਸਟਾਂ ਖਾਲੀ ਹੋਣ ਕਰਕੇ ਮਰੀਜ਼ਾਂ ਨੂੰ ਸੱਤ ਦਿਨਾਂ ਦੀ ਬਜਾਏ ਦਿੱਤੀ ਗਈ ਜਾਂਦੀ ਸੀ ਦੋ ਦਿਨ ਦੀ ਨਸ਼ਾ ਛੱਡਣ ਸੰਬੰਧੀ ਦਵਾਈ।
ਕੀ ਗੱਲ ਹੋਈ ਅੱਜ?
ਸਰ, ਮੇਰਾ ਨਾਂ ਰਵੀ ਆ, ਠੀਕ ਆ ਜੀ। ਇਹ ਨੌਂ ਵਜੇ ਤੋਂ ਆਏ ਆ ਬੰਦੇ, ਠੀਕ ਆ, ਦਵਾਈ ਨਹੀਂ ਮਿਲਦੀ ਪਈ। ਇੱਕ ਦਿਨ ਇੱਥੇ ਇਹੋ ਜਿਹੀ ਮਤਲਬ ਝਗੜਾ ਆਇਆ ਦਵਾਈ ਤੋਂ, ਮੈਡਮਾਂ ਨੇ ਮਤਲਬ ਆਪ ਬੂਹੇ ਬਾਰੀਆਂ ਬੰਦ ਕਰਕੇ ਇੱਥੇ ਸਿਰ ਮੂੰਹ ਪਾਟੇ ਆ।
ਅੱਜ ਕੀ ਅੱਜ?
ਅੱਜ ਵੀ ਇਹੋ ਕੁਝ ਹੀ ਆ ਮਹਾਰਾਜ, ਆਪਦੇ ਅੰਦਰ ਬੈਠੇ ਆ, ਮਗਰੇ ਮ- ਲੜਨਦੇ ਆ ਬਾਹਰ। ਉਹ ਕੀ ਜਿਹੜੇ ਸਿਰ ਮੂੰਹ ਪਾੜਦੇ ਆ ਦਵਾਈ ਨੂੰ, ਠੀਕ ਆ, ਲੜਦੇ ਆ, ਉਹ ਉਹ ਕੀ ਕੌਣ ਜ਼ਿੰਮੇਵਾਰ ਆ ਜੀ?
ਦਵਾਈ ਕਿਉਂ ਨਹੀਂ ਦੇਣੀ?
ਪਤਾ ਨਹੀਂ ਮਹਾਰਾਜ, ਪਰ ਇਹਦੇ ਸਾਈਡ ਫਿਰ ਭ- ਭਗਵੰਤ ਮਾਨ ਨੂੰ ਕੀਤੀ ਜਾਵੇ, ਫਿਰ ਫਿਰ ਉਹਨੇ ਸਾਈਡ ਬੰਦ ਕੀਤੀ ਆ ਮਹਾਰਾਜ, ਚਾਰੇ ਬੰਨੇ ਮਿਲਦੀ ਆ।
ਦੋ ਸੈਂਟਰ ਆ, ਦੋ ਸੈਂਟਰ ਆ। ਦੂਜਾ ਹਾਂਜੀ, ਮੇਰਾ ਨਾਮ ਅੰਕੁਸ਼ ਆ, ਵੈਸੇ ਲੱਕੀ ਕਹਿੰਦੇ ਆ ਉਦਾਂ।
ਕੀ ਨਾਮ ਆਪਣਾ?
ਦੂਜਾ ਸੈਂਟਰ ਹੈ, ਦੋ ਸੈਂਟਰ ਹੈ ਇੱਥੇ ਸਰਕਾਰ ਦੇ, ਠੀਕ ਹੈ ਜੀ। ਇੱਕ ਚੱਲਣ ਦਿਆ ਵਾ, ਇੱਕ ਬੰਨੇ ਦਵਾਈ ਮਿਲਦੀ ਆ ਤੇ ਦੂਜੇ ਬੰਨੇ ਕੀ ਗੱਲ ਆ? ਮਤਲਬ ਕਿ ਇਹ ਜੇ ਤੇ ਜਾਣ ਕੇ ਖਰਾਬ ਕਰਨ ਵਾਲਾ ਕੰਮ ਆ ਅਸਲ 'ਚ। ਜਿਹੜੀ ਪਹਿਲਾਂ ਹਫ਼ਤੇ ਦੀ ਦਵਾਈ ਮਿਲਦੀ ਸੀ, ਉਹ ਪੰਜਾਂ ਦਿਨਾਂ ਦੀ ਕਰਦੀ, ਹੁਣ ਇੱਕ ਦਿਨ ਦੀ ਕਰਦੀ ਆ, ਤੇ ਉਹ ਤੋਂ ਵੀ ਹੁਣ ਇੱਕ ਦਿਨ ਦੀ ਵੀ ਨਹੀਂ ਮਿਲਦੀ, ਤੇ ਇੰਨੇ ਜ਼ਿਆਦਾ ਔਖੇ ਅਸੀਂ ਕੰਮ।
ਸਰ ਜੀ, ਸਾਨੂੰ ਦਵਾਈ ਜਿਹੜੇ ਇੱਕ ਦਿਨ ਦੀ ਦਿੰਦੇ, ਜਿਹੜਾ ਪਹਿਲਾਂ ਹਫਤੇ ਹੀ ਦਿੰਦੇ, ਸਾਡੇ ਹਫਤੇ ਹੀ ਦਵਾਈ ਕੀਤੀ ਜਾਵੇ ਰੋਜ਼ ਦੇ ਰੋਜ਼। ਸਾਡੇ ਕੋਲ ਅੱਜ ਨਹੀਂ ਦਿੱਤੀ ਸਾਨੂੰ, ਨੌਂ ਵਜੇ ਤੇ ਆਏ, ਨਹੀਂ ਦਿੱਤੀ ਸਾਨੂੰ। ਕਹਿੰਦੇ ਸਾਈਡ ਬੰਦ ਹੈ, ਕਹਿੰਦੇ ਸਾਈਡ ਨਹੀਂ ਚੱਲਣ। ਹਾਂਜੀ ਬਲੈਕ ਸਰ ਜੀ, ਜਿਨ੍ਹਾਂ ਕੋਲ ਪੂਰੇ ਪੂਰੇ ਪੱਤੇ ਮਿਲਦੇ ਆ, ਉਹ ਕਿੱਥੋਂ ਆਉਂਦੇ ਆ?
ਸਰਕਾਰ ਤੋਂ ਹੀ ਆਉਂਦੇ ਮਗਰੋਂ।
ਕਿੱਥੋਂ ਆਉਂਦੇ?
ਅੰਦਰੋਂ ਜਾਂਦੇ ਸਰ ਜੀ,
ਚਾਰ ਸੌ ਦਾ
ਤਿੰਨ ਚਾਰ ਸੌ ਦੀ ਦਵਾਈ।
ਚਾਰ ਸੌ ਦਾ ਪੱਤਾ ਦਿੰਦੇ ਆ।
ਤਿੰਨ ਚਾਰ ਸੌ ਦਾ।
ਡਾਕਟਰ ਸਾਹਿਬ, ਡੀ ਐਡਿਕਸ਼ਨ ਸੈਂਟਰ ਦੇ ਬਾਹਰ ਅੱਜ ਕਾਫੀ ਹੰਗਾਮਾ ਹੋਇਆ, ਜਿਹਦੇ 'ਚ ਜਿਹੜੇ ਐਡਿਕਟਡ ਨੇ ਉਹਨਾਂ ਦਾ ਕਹਿਣਾ ਕਿ ਮੈਡੀਸਿਨਸ ਮਾਰਨਿੰਗ ਤੋਂ ਨਹੀਂ ਮਿਲਦੀ।
ਸਰ, ਇਸ ਤਰ੍ਹਾਂ ਹੈਗਾ, ਮੈਂ ਡਾਕਟਰ ਸਰਬਜੀਤ ਸਿੰਘ, ਐਸਐਮਓ ਸਿਵਲ ਹਸਪਤਾਲ ਤਰਨਤਾਰਨ। ਇਸ਼ੂ ਇਹ ਆਇਆ ਜੀ, ਜਿਹੜਾ ਡੀ ਐਡਿਕਸ਼ਨ ਸੈਂਟਰ ਹੈ ਨਾ, ਉੱਥੇ ਜਿਹੜੀ ਵੀ ਮੈਡੀਸਨ ਆਪਾਂ ਪ੍ਰਿਸਕ੍ਰਾਈਬ ਕਰਦੇ ਆ, ਉਹ ਆਨਲਾਈਨ ਪ੍ਰਿਸਕ੍ਰਾਈਬ ਹੁੰਦੀ ਹੈ ਉਹ, ਕਿਉਂਕਿ ਐਸੀ ਮੈਡੀਸਨ ਹੈਗੀ ਆ ਜਿਹਦੇ ਵਿੱਚ ਆਪਾਂ ਆਫਲਾਈਨ ਨਹੀਂ ਦੇ ਸਕਦੇ। ਨੰਬਰ ਇੱਕ, ਉਹਦੇ 'ਚ ਇੱਕ ਤਾਂ ਸਾਈਕੈਟ੍ਰਿਸਟ ਦੀ ਬੜੀ ਲੋੜ ਹੁੰਦੀ ਹੈ, ਸਾਈਕੈਟ੍ਰਿਸਟ ਸਾਡੇ ਕੋਲ ਹੈਗਾ ਨਹੀਂ। ਉਸ ਤੋਂ ਇਲਾਵਾ ਅਸੀਂ ਹੋਮ ਡੋਜ਼ ਤਾਂ ਦੇ ਨਹੀਂ ਰਹੇ, ਇੱਕ ਡੇਲੀ ਡੋਜ਼ ਅਸੀਂ ਦੇ ਰਹੇ ਹਾਂ। ਡੇਲੀ ਡੋਜ਼ 'ਚ ਕੀ ਹੋਇਆ ਵੀ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਆਨਲਾਈਨ ਹੈਗੀ ਹੈ, ਪ੍ਰੋਬਲਮ ਆ ਗਈ ਹੈ। ਔਰ ਮੈਨੂੰ ਮੈਂ ਆਪਣੇ ਲੈਵਲ ਤੇ ਪਤਾ ਕੀਤਾ, ਉਹ ਕਹਿੰਦੇ ਕਾਫੀ ਜਗ੍ਹਾ ਤੇ ਹੈਗੀ ਹੈ ਪੰਜਾਬ 'ਚ।
ਇਸ ਕਰਕੇ ਮੈਂ ਆਪਣੇ ਜਿਹੜੇ ਸੁ- ਉੱਚ ਅਧਿਕਾਰੀ ਨੇ, ਡੀਐਮਸੀ ਡਾਕਟਰ ਕਾਲੜਾ, ਉਹਨਾਂ ਨਾਲ ਫੋਨ ਤੇ ਸੰਪਰਕ ਕੀਤਾ। ਮੈਂ ਕਿਹਾ, ਸਰ, ਇਹ ਨਾ ਪ੍ਰੋਬਲਮ ਆ ਰਹੀ ਹੈ ਵੀ ਆਨਲਾਈਨ ਹੋ ਨਹੀਂ ਰਿਹਾ ਤੇ ਮੈਡੀਸਿਨ ਕਿਸ ਤਰ੍ਹਾਂ ਕਰੀਏ? ਉਹ ਕਹਿੰਦੇ, ਤੁਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਚੰਡੀਗੜ੍ਹ ਤੋਂ ਸਾਈਟ ਬੰਦ ਹੋ ਗਈ ਹੈ। ਉਸ ਤੋਂ ਬਾਅਦ ਮੈਂ ਚੰਡੀਗੜ੍ਹ ਦਾ ਇੱਕ ਨੰਬਰ ਲੈ ਕੇ ਮਿਸਟਰ ਮਨਪ੍ਰੀਤ ਸਿੰਘ, ਉਹਨਾਂ ਨਾਲ ਸੰਪਰਕ ਕੀਤਾ, ਪਰ ਉਹਨਾਂ ਨਾਲ ਮੇਰਾ ਸੰਪਰਕ ਨਹੀਂ ਹੋ ਸਕਿਆ। ਉਹਨਾਂ ਮੇਰਾ ਫੋਨ ਇੱਕ ਦੋ ਵਾਰੀ ਪਿਕ ਨਹੀਂ ਕੀਤਾ ਜਾਂ ਸੰਪਰਕ ਨਹੀਂ ਹੋ ਸਕਿਆ। ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਔਰ ਇਹਦੇ 'ਚ ਮੈਂ ਹੈਲਪਲੈਸ ਹਾਂ ਕਿਉਂਕਿ ਇਹ ਆਨਲਾਈਨ ਹੈ, ਮੈਂ ਆਪਣੇ ਲੈਵਲ ਤੇ ਡਿਸੀਜਨ ਲੈ ਨਹੀਂ ਸਕਦਾ ਵੀ ਇਹ ਦਵਾਈ ਮੈਂ ਮਰੀਜ਼ਾਂ ਨੂੰ ਦੇ ਦਾਂ। ਇਸ ਕਰਕੇ ਮੈਂ ਤੇ ਖੁਦ ਵੀ ਫੀਲ ਕਰਦਾ ਵਾਂ ਵੀ ਇਹ ਜਿਹੜਾ ਇਹਦਾ ਕੋਈ ਨਾ ਕੋਈ ਆਲਟਰਨੇਟਿਵ ਜਾਂ ਸਬਸਟੀਟਿਊਟ ਹੋਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਹੋਰ ਕੁਐਸਚਨ ਮੇਰਾ ਕਿ ਡੀ ਐਡਿਕਸ਼ਨ ਸੈਂਟਰ ਦੇ ਬਾਹਰ ਹੀ ਕੁਝ ਲੋਕ ਅ, ਉਹੀ ਮੈਡੀਸਨ ਬਾਹਰ ਵੇਚਦੇ ਪਏ ਨੇ। ਅ, ਕਈ ਵਾਰੀ ਅ, ਜਿਹੜੀ ਲੜਾਈਆਂ ਝਗੜੇ ਵੀ ਹੋਏ, ਕਦੀ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਆਪਣੇ?
ਸਰ, ਬਾਹਰ ਦੇ ਹਸਪਤਾਲ ਦੇ ਅੰਦਰ ਤਾਂ ਕੁਝ ਨਹੀਂ ਹੁੰਦਾ, ਬਾਹਰ ਦੀ ਮੈਨੂੰ ਨੌਲੇਜ ਨਹੀਂ ਹੈਗੀ।
ਨਹੀਂ ਨਹੀਂ, ਅੰਦਰ ਅੰਦਰ ਦੀ ਗੱਲ ਕਰ ਰਿਹਾ ਸਰ, ਹਸਪੀਟਲ ਦੇ ਪ੍ਰੀਮਿਸਿਸ ਦੇ।
ਨਹੀਂ, ਮੇਰੇ ਕੋਲ ਸਰ ਕੋਈ ਕੰਪਲੇਂਟ ਨਹੀਂ ਆਈ ਇਹਦੇ ਬਾਰੇ ਵੀ ਕੋਈ ਦਵਾਈਆਂ ਵੇਚ ਰਹੇ ਜਾਂ ਨਹੀਂ ਵੇਚ ਰਹੇ ਆ। ਜੇ ਕੋਈ ਮੈਨੂੰ ਕੋਈ ਕੰਪਲੇਂਟ ਆਏਗੀ, ਮੈਂ ਉਹਦੇ ਬਾਰੇ ਕੋਈ ਨਾ ਕੋਈ ਐਕਸ਼ਨ ਲਵਾਂਗਾ।
ਕੀ ਗੱਲ ਹੋਈ ਅੱਜ?
ਮੈਂ ਓਟ ਸੈਂਟਰ ਤਰਨ ਤਾਰਨ ਦੀ ਕਾਉਂਸਲਰ ਆ, ਮੇਰਾ ਨਾਮ ਜੋਤੀ ਆ। ਅੱਜ ਚੰਡੀਗੜ੍ਹ ਤੋਂ ਹੀ ਸਾਈਟ ਬੰਦ ਆ, ਜਿਸ ਕਰਕੇ ਇੰਨਾ ਬਾਹਰ ਰੌਲਾ ਪੈ ਰਿਹਾ ਵਾ।
ਤੇ ਇਹਦਾ ਅਲਟਰਨੇਟ ਕੀ ਹੈ ਜੇ ਇਸ site ਹੁੰਦੀ ਹੈ?
ਇਹਦਾ ਅਲਟਰਨੇਟਿਵ ਜੇ ਤਾਂ ਅਸੀਂ ਉਹਨਾਂ ਨੂੰ ਕਾਲ ਕਰਦੇ ਪਏ ਆ, ਉਹਨਾਂ ਦੇ ਜਿਹੜੇ ਮੇਨ ਡਾਟਾ ਐਂਟਰੀ ਆਪਰੇਟਰ ਆ, ਪਰ ਉਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ। ਜੇ ਅਸੀਂ ਉਹਨਾਂ ਉਹ ਸਾਨੂੰ ਕੋਈ ਰਿਸਪੌਂਸ ਦੇਣ, ਫੇਰ ਹੀ ਅਸੀਂ ਉਹਨਾਂ ਤੋਂ ਕੋਈ ਹੱਲ ਪੁੱਛ ਸਕਦੇ। ਅਸੀਂ ਆਪਦੇ ਆਪ ਕੋਈ ਡਿਸੀਜਨ ਨਹੀਂ ਲੈ ਸਕਦੇ।
ਪੇਸ਼ੈਂਟ ਨੂੰ ਫਿਰ ਦਵਾਈ ਨਹੀਂ ਮਿਲੇਗੀ ਇਸ ਤਰ੍ਹਾਂ?
ਦੇਖੋ, ਅਸੀਂ ਬੈਠੇ ਆ, ਜੇ ਸਾਈਟ ਚੱਲੇਗੀ ਤਾਂ ਅਸੀਂ ਦਵਾਈ ਦੇ ਕੇ ਜਾਵਾਂਗੇ, ਪਰ ਹੁਣ ਸਾਈਟ ਦਾ ਹਜੇ ਕੋਈ ਰਿਸਪੌਂਸ ਨਹੀਂ ਆ ਰਿਹਾ।
ਇਹ 'ਚ ਮੈਨੂਅਲ ਦਿੱਤੀ ਜਾ ਸਕਦੀ ਹੈ ਤੁਸੀਂ?
ਨਹੀਂ, ਮੈਨੂਅਲ ਨਹੀਂ। ਜਦੋਂ ਤੱਕ ਕੋਈ ਪੇਸ਼ੈਂਟ ਦੀ ਐਂਟਰੀ ਨਹੀਂ ਪਏਗੀ ਅਸੀਂ ਇਹਨਾਂ ਨੂੰ ਚਾਰ ਐਮ ਜੀ।
ਕਿੰਨੀ- ਕਿੰਨੀ ਡੋਜ਼ ਦਿੰਦੇ ਹੋ? ਉਹ ਨਹੀਂ ਨਹੀਂ, ਅ, ਦੋ ਟੈਬਲੇਟ।
ਦੋ ਟੈਬਲੇਟ ਮਿਲਦੀਆਂ ਵਾ ਸਾਰਿਆਂ ਨੂੰ।
day?
ਹਾਂ, ਪਰ ਡੇ ਟੂ ਟੈਬਲੇਟ ਆ।
ਤੇ ਕਿੰਨੀ ਇੱਥੇ ਫੁੱਟਫਾਲ ਕਿੰਨੀ ਹੈ daily ਦੀ?
ਅਸਲ 'ਚ ਫੁੱਟਫਾਲ ਹਜ਼ਾਰ ਤੋਂ ਉੱਪਰ ਹੋ ਜਾਂਦੀ ਹੈ। ਅਸਲ 'ਚ ਗੋਲੀ ਦਾ ਅਸਰ ਚੌਵੀ ਤੋਂ ਬਹੱਤਰ ਘੰਟੇ ਦੇ ਵਿੱਚ ਹੁੰਦਾ। ਇੱਕ ਦਿਨ ਪੇਸ਼ੈਂਟ ਨੂੰ ਦਵਾਈ ਨਾ ਵੀ ਮਿਲੇਗੀ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਤੇ ਮੈਡਮ, ਇੱਕ ਬਾਹਰ ਅ, ਬਿਲਕੁਲ ਸੈਂਟਰ ਦੇ ਬਾਹਰ ਜਿਹੜੀ ਮੈਡੀਸਨ ਵੇਚੀ ਵੀ ਜਾ ਰਹੀ ਹੈ, ਐਲੀਗੇਸ਼ਨ ਲਗਾਉਂਦੇ ਕਿ ਸੈਂਟਰ ਦੇ ਅੰਦਰੋਂ ਆਉਂਦੀ ਹੈ, ਕਿਉਂਕਿ ਪਹਿਲੇ ਵੀ ਵਿਵਾਦਾਂ 'ਚ ਰਿਹਾ ਤੁਹਾਡਾ ਸੈਂਟਰ।
ਦੇਖੋ, ਉਹਦੇ ਬਾਰੇ ਸੈਂਟਰ ਚੋਂ ਕੁਛ ਵੀ ਨਹੀਂ ਬਾਹਰ ਜਾਂਦਾ, ਠੀਕ ਹੈ। ਮੈਡੀਸਨ ਜੇ ਕਿਸੇ ਦੀ ਐਂਟਰੀ ਪੈਂਦੀ ਤਾਂ ਅਸੀਂ ਦੋ ਗੋਲੀਆਂ ਨੂੰ ਟੈਬਲੇਟ ਦਿੰਦੇ ਆ। ਬਾਹਰ ਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦੀ ਕਿੱਥੋਂ ਮੈਡੀਸਨ ਆ ਰਹੀ ਤੇ ਕੀ ਨਹੀਂ।
ਤੇ ਕਦੀ ਪੁਲਿਸ ਨੂੰ Inform ਕੀਤਾ ਤੁਸੀਂ ਸੈਂਟਰ ਵੱਲੋਂ ਕਿ ਬਾਹਰ ਇਸ ਤਰ੍ਹਾਂ ਮੈਡੀਸਨ ਵਿਕਦੀ ਹੈ ਸਰੇਆਮ?
No question. ਨਹੀਂ ਜੀ, ਇਹ ਸਾਡੀ ਰਿਸਪੌਂਸਿਬਿਲਟੀ ਨਹੀਂ ਹੈਗੀ, ਇਹਦੇ ਬਾਰੇ ਪ੍ਰਸ਼ਾਸਨ ਦੇਖੇ।
ਪੱਟੀ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।